Firozpur ਅੰਦਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਲਗਾਤਾਰ ਹੀ ਚੋਰਾਂ ਵੱਲੋਂ ਦੁਕਾਨਦਾਰਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। ਦੁਕਾਨਦਾਰਾਂ ਵੱਲੋਂ ਲਗਾਤਾਰ ਹੀ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਚੋਰੀ ਦੀਆਂ ਵਾਰਦਾਤਾਂ ਤੇ ਰੋਕ ਜਿਹੜੀ ਆ ਉਹ ਲਗਾਈ ਜਾਵੇ, ਪਰ ਰੋਕ ਜਿਹੜੀ ਲੱਗਦੀ ਨਜ਼ਰ ਨਹੀਂ ਆ ਰਹੀ। ਦਿਨ ਬ ਦਿਨ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ। ਤਾਜ਼ੀ ਚੋਰੀ ਦੀ ਘਟਨਾ ਨੂੰ ਦੇਖ ਤੁਹਾਡੇ ਵੀ ਹੋਸ਼ ਜਿਹੜੇ ਆ ਉਹ ਉੱਡ ਜਾਣਗੇ। ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਚੋਰ ਰਾਹ ਜਾਂਦੇ ਲੋਕਾਂ ਦੇ ਜਾਂ ਤਾਂ ਮੋਬਾਈਲ ਫੋਨ ਚੋਰੀ ਕਰਕੇ ਫਰਾਰ ਹੋ ਜਾਂਦੇ ਆ ਜਾਂ ਫਿਰ ਪੈਸੇ ਲੈ ਕੇ ਫਰਾਰ ਹੋ ਜਾਂਦੇ ਆ। ਪਰ ਇਹ ਅਨੋਖੀ ਘਟਨਾ ਜਿਹੜੀ ਆ Firozpur ਦੇ ਹਲਕਾ ਜੀਰਾ ਤੋਂ ਸਾਹਮਣੇ ਆਈ ਆ, ਜਿੱਥੇ ਚੋਰ ਦਿਨ ਦਿਹਾੜੇ ਦੁਕਾਨ ਦੇ ਬਾਹਰ ਪਏ ਚਾਰ ਆਟੇ ਦੇ ਗੱਟੇ ਚੱਕ ਕੇ ਫਰਾਰ ਹੋ ਗਿਆ। ਤਾਂ ਬੜਾ ਹੈਰਾਨੀਜਨਕ ਮਾਮਲਾ ਜਿਹੜਾ ਉਹ Firozpur ਦੇ ਹਲਕਾ ਜੀਰਾ ਤੋਂ ਸਾਹਮਣੇ ਆਇਆ, ਜਿਸ ਦੀ ਇੱਕ CCTV footage ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਚੋਰ ਬੇਖੌਫ ਹੋ ਕੇ ਆਉਂਦਾ ਤੇ ਦੁਕਾਨ ਦੇ ਬਾਹਰੋਂ ਚਾਰ ਗੱਟੇ ਆਟੇ ਦੇ ਚੁੱਕ ਕੇ ਫਰਾਰ ਹੋ ਜਾਂਦਾ। CCTV ਤਸਵੀਰ ਵੀ ਤੁਹਾਨੂੰ ਦਿਖਾ ਦਿੰਨੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੁਕਾਨਦਾਰ ਦੇ ਦੁਕਾਨ ਤੇ ਬੈਠੇ ਬਿਠਾਏ ਹੀ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਗਿਆ। ਦੱਸ ਦਈਏ ਕਿ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਨੇ ਕਿ ਦਿਨ ਦਿਹਾੜੇ ਬੇਖੌਫ ਹੋ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਜਿਹੜਾ ਉਹ ਦੇ ਰਹੇ ਆ। ਇਸ CCTV ਨੂੰ ਦੇਖ ਕੁਝ ਲੋਕ ਸੋਸ਼ਲ ਮੀਡੀਆ ਤੇ ਇਹ ਵੀ ਕਮੈਂਟ ਕਰ ਰਹੇ ਹਨ ਕਿ ਸ਼ਾਇਦ ਮੀਂਹ ਪੈ ਰਿਹਾ, ਇਸ ਲਈ ਚੋਰ ਨੂੰ ਆਟੇ ਦੀ ਜਿਹੜੀ ਜ਼ਰੂਰਤ ਆ ਉਹ ਹੋਵੇਗੀ, ਇਸ ਲਈ ਉਹ ਦੁਕਾਨ ਦੇ ਬਾਹਰੋਂ ਚਾਰ ਗੱਟੇ ਆਟੇ ਦੇ ਜਿਹੜੇ ਆ ਉਹ ਚੁੱਕ ਕੇ ਫਰਾਰ ਹੋ ਗਿਆ ਹੈ। ਬੜਾ ਹੈਰਾਨੀਜਨਕ ਇਹ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈ ਕਿ ਪਹਿਲਾਂ ਤਾਂ ਚੋਰ ਮੋਬਾਈਲ ਫੋਨ ਜਾਂ ਫਿਰ ਪੈਸੇ ਚੋਰੀ ਕਰਦੇ ਸੀ, ਪਰ ਹੁਣ ਤਾਂ ਹੱਦ ਹੀ ਹੋ ਗਈ ਆ ਕਿ ਚੋਰ ਹੁਣ ਆਟਾ ਵੀ ਚੋਰੀ ਕਰਨ ਲੱਗ ਗਏ। ਇੱਥੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ Firozpur ਅੰਦਰ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਬਣ ਚੁੱਕੇ ਆ। ਕਦੇ ਚੋਰਾਂ ਵੱਲੋਂ ਪੈਸੇ ਜਿਹੜੇ ਆ ਉਹ ਚੋਰੀ ਕੀਤੇ ਜਾਂਦੇ ਆ, ਕਦੇ ਦੇਸੀ ਘਿਓ ਚੋਰੀ ਕੀਤਾ ਜਾਂਦਾ ਤੇ ਹੁਣ ਚੋਰ ਆਟਾ ਹੀ ਚੋਰੀ ਜਿਹੜਾ ਉਹ ਕਰਕੇ ਲੈ ਗਏ ਆ। ਇਹ ਤਸਵੀਰ Firozpur ਦੇ ਹਲਕਾ ਜੀਰਾ ਦੀ ਦੱਸੀ ਜਾ ਰਹੀ ਆ, ਜੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਜਿਹੜੀ ਆ ਉਹ ਹੋ ਰਹੀ ਆ। ਤਾਂ CCTV footage ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਚੋਰ ਜਿਹੜਾ ਆਉਂਦਾ ਤਾਂ ਚਾਰ ਗੱਟੇ ਆਟੇ ਦੇ ਚੁੱਕ ਕੇ ਫਰਾਰ ਹੋ ਜਾਂਦਾ। ਤੇ ਜਦੋਂ ਆਟੇ ਦੇ ਗੱਟੇ ਚੁੱਕ ਕੇ ਭੱਜਣ ਲੱਗਦਾ ਤਾਂ ਸਾਈਕਲ ਜਿਹੜਾ ਉਹ ਡਿੱਗ ਜਾਂਦਾ। ਤਾਂ ਜਦ ਸਾਈਕਲ ਡਿੱਗੇ ਦਾ ਖੜਕਾ ਹੁੰਦਾ ਤਾਂ ਉਦੋਂ ਦੁਕਾਨਦਾਰ ਨੂੰ ਜਿਹੜਾ ਪਤਾ ਚੱਲਦਾ ਤਾਂ ਦੁਕਾਨਦਾਰ ਉਸ ਦੇ ਚੋਰ ਦੇ ਪਿੱਛੇ ਵੀ ਭੱਜਦਾ, ਪਰ ਚੋਰ ਜਿਹੜਾ ਉਹ ਹੱਥ ਨਹੀਂ ਆਉਂਦਾ। ਚਾਰ ਗੱਟੇ ਆਟੇ ਦੇ ਲੈ ਕੇ ਚੋਰ ਜਿਹੜਾ ਉਹ ਫਰਾਰ ਹੋ ਜਾਂਦਾ। ਤਾਂ ਦੁਕਾਨਦਾਰ ਉਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕਰਦਾ, ਪਰ ਚੋਰ ਜਿਹੜਾ ਉਹ ਹੱਥ ਨਹੀਂ ਆਉਂਦਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰ ਜਿਹੜੇ ਆ ਉਹ Firozpur ਅੰਦਰ ਬੇਖੌਫ ਹੋ ਚੁੱਕੇ ਆ। ਕੋਈ ਉਹਨਾਂ ਨੂੰ ਡਰ ਜਿਹੜਾ ਨਹੀਂ ਰਿਹਾ, ਕੋਈ ਕਾਨੂੰਨ ਦਾ ਡਰ ਨਹੀਂ ਰਿਹਾ। ਤਾਂ ਦਿਨ ਦਿਹਾੜੇ ਹੀ ਅਜਿਹੀਆਂ ਵਾਰਦਾਤਾਂ ਨੂੰ ਜਿਹੜਾ ਅੰਜਾਮ ਆ ਉਹ ਚੋਰ ਦੇ ਰਹੇ ਆ। ਤਾਂ ਇਸ ਤਸਵੀਰ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਹੱਦੀ ਜ਼ਿਲ੍ਹਾ Firozpur ਦੇ ਹਾਲਾਤ ਜਿਹੜੇ ਆ ਉਹ ਕੀ ਬਣ ਚੁੱਕੇ ਆ। ਹੁਣ ਦਿਨ ਦਿਹਾੜੇ ਹੀ ਦੁਕਾਨਦਾਰਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। ਤਾਂ ਦਿਨ ਦਿਹਾੜੇ ਹੀ ਇੱਕ ਕਰਿਆਨੇ ਦੀ ਦੁਕਾਨ ਦੇ ਬਾਹਰੋਂ ਚੋਰ ਚਾਰ ਗੱਟੇ ਆਟੇ ਦੇ ਚੁੱਕ ਕੇ ਜਿਹੜਾ ਉਹ ਫਰਾਰ ਹੋ ਗਿਆ। ਤਾਂ ਪੂਰੀ ਵੀਡੀਓ, CCTV video ਵੀ ਜਿਹੜੀ ਆ ਉਹ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਜਿਹੜਾ ਉਹ ਦਿੱਤਾ ਜਾ ਰਿਹਾ।